ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਸਿਟੀ ਬਰਨਾਲਾ ਨਿਊਜ਼। ਜਿਵੇਂ ਤੁਹਾਨੂੰ ਅਸੀਂ ਵੱਖ-ਵੱਖ ਸ਼ਖਸੀਅਤਾਂ ਨਾਲ ਮਿਲਾਉਂਦੇ ਰਹਿੰਦੇ ਹਾਂ, ਅੱਜ ਸਾਡੇ ਨਾਲ ਨੇ ਭਾਈ ਕਨ੍ਹਈਆ ਲੋਕ ਸੇਵਾ ਚੈਰੀਟੇਬਲ ਸੁਸਾਇਟੀ ਤੋਂ ਭਾਈ ਪਰਮਜੀਤ ਸਿੰਘ ਪੰਮਾ ਜੀ, ਕਿਉਂਕਿ ਉਹ ਲਗਾਤਾਰ ਸੇਵਾ ਕਰਦੇ ਆ ਨੇ। ਜਿਵੇਂ ਕਿ ਇਹ ਪਿਛਲੇ ਦਿਨੀ ਹੜ੍ਹ ਪੀੜਤ ਦੇ ਜਿੱਥੇ ਆਪਣਾ ਕਹਿਣ ਦਾ ਮਤਲਬ ਪਾਣੀ ਆਇਆ ਸੀ, ਉੱਥੇ ਵੀ ਇਹਨਾਂ ਨੇ ਬਹੁਤ ਸੇਵਾ ਕੀਤੀ ਆ। ਉਹਨਾਂ ਨਾਲ ਗੱਲਬਾਤ ਕਰਾਂਗੇ ਕਿਹੜੀਆਂ-ਕਿਹੜੀਆਂ ਸੇਵਾਵਾਂ ਕੀਤੀਆਂ ਗਈਆਂ ਨੇ ਉੱਥੇ ਤੇ ਅੱਗੇ ਹੋਰ ਕਿਹੜੀਆਂ-ਕਿਹੜੀਆਂ ਇਹਨਾਂ ਦੀਆਂ ਚੱਲ ਰਹੀਆਂ ਨੇ। ਸਵਾਗਤ ਹੈ ਤੁਹਾਡਾ ਸਿਟੀ ਬਰਨਾਲਾ ਨਿਊਜ਼ 'ਚ ਪੰਮਾ ਜੀ।
ਹਾਂਜੀ ਹੈਪੀ ਜੀ, ਪਹਿਲਾਂ ਤਾਂ ਸਿਟੀ ਬਰਨਾਲਾ ਚੈਨਲ ਦਾ ਧੰਨਵਾਦ ਕਰਦਾ ਰਘਵੀਰ ਹੈਪੀ ਜੀ ਦਾ ਤੇ ਬਹੁਤ ਧੰਨਵਾਦ ਜੀ ਜਿਨ੍ਹਾਂ ਨੇ ਸਮਾਂ ਕੱਢ ਕੇ ਅੱਜ ਸਾਡੇ ਕੋਲੋਂ ਪੂਰੇ ਪੰਜਾਬ ਦਾ ਜਾਇਜ਼ਾ ਲੈਣ ਵਾਸਤੇ।
ਜੀ, ਪੰਮਾ ਜੀ, ਦੇਖਿਆ ਜਾਵੇ ਤੁਹਾਡੀ ਕਹਿਣ ਦਾ ਮਤਲਬ ਜਿਹੜੀ ਇਹ ਭਾਈ ਕਨ੍ਹਈਆ ਲੋਕ ਸੇਵਾ ਚੈਰੀਟੇਬਲ ਸੁਸਾਇਟੀ ਆ, ਉਸ ਦੇ ਵੱਲੋਂ ਲਗਾਤਾਰ ਵੱਡੇ ਵੱਡੇ ਉਪਰਾਲੇ ਕੀਤੇ ਜਾ ਰਹੇ ਨੇ। ਪਿਛਲੇ ਦਿਨੀ ਹੜ੍ਹ ਪੀੜਤ ਜਿੱਥੇ ਪਾਣੀ ਆਇਆ ਸੀ, ਉੱਥੇ ਵੀ ਤੁਹਾਡੇ ਵੱਲੋਂ ਬਹੁਤ ਸੇਵਾ ਨਿਭਾਈ ਜਾ ਰਹੀ ਆ। ਕਿਹੜੀਆਂ-ਕਿਹੜੀਆਂ ਸੇਵਾਵਾਂ ਚੱਲ ਰਹੀਆਂ ਨੇ ਹੁਣ ਤੁਹਾਡੀਆਂ ਉੱਥੇ?
ਹਾਂਜੀ, ਅਸੀਂ ਭਾਈ ਕਨ੍ਹਈਆ ਲੋਕ ਸੇਵਾ ਸੁਸਾਇਟੀ ਰਜਿਸਟਰਡ ਬਰਨਾਲੇ ਤੋਂ ਜਿਹੜੀਆਂ ਵੀ ਇਹ ਹੈਪੀ ਜੀ ਸੇਵਾਵਾਂ ਚੱਲਦੀਆਂ ਨੇ, ਇਹ ਦਾਨੀ ਵੀਰਾਂ ਦੇ ਸਹਿਯੋਗ ਨਾਲ ਚੱਲਦੀਆਂ ਨੇ, ਵੱਡੇ ਉਪਰਾਲੇ ਨੇ ਦਾਨੀ ਵੀਰਾਂ ਦੇ ਸਹਿਯੋਗ ਨਾਲ।
ਜੀ।
ਤੇ ਅਸੀਂ ਜਿਵੇਂ ਫਾਜ਼ਿਲਕਾ ਇਲਾਕਾ ਹੋ ਗਿਆ ਜੀ, ਫਿਰੋਜ਼ਪੁਰ ਇਲਾਕਾ ਹੋ ਗਿਆ, ਹਰੀਕੇ ਪੱਤਨ ਹੋ ਗਿਆ ਤੇ ਇੱਧਰ ਸੁਲਤਾਨਪੁਰ ਲੋਧੀ ਏਰੀਆ ਹੋ ਗਿਆ, ਜਲੰਧਰ ਏਰੀਏ ਦੇ ਪਿੰਡਾਂ ਦੇ ਵਿੱਚ ਤਕਰੀਬਨ ਅਸੀਂ ਸਾਰੇ ਪੰਜਾਬ ਹੀ ਕਵਰ ਕੀਤਾ ਜੀ।
ਅਸੀਂ ਵੇਖਿਆ ਪਿਛਲੇ ਦਿਨੀ ਤੁਹਾਡੇ ਵੱਲੋਂ ਹਰੇ ਚਾਰਾ ਦੀ ਵੀ ਸੇਵਾ ਕੀਤੀ ਗਈ ਸੀ ਤੇ ਉਸ ਤੋਂ ਬਾਅਦ ਦਵਾਈਆਂ ਦੀ ਵੀ ਸੇਵਾ ਕੀਤੀ ਗਈ ਸੀ।
ਹਾਂਜੀ ਹਾਂਜੀ
ਕਿਸ ਤਰ੍ਹਾਂ ਕਿਵੇਂ ਸਹਿਯੋਗ ਰਹਿੰਦਾ ਤੁਹਾਡੇ ਨਾਲ ਪੂਰੇ ਪੰਜਾਬ ਦਾ ਤੇ ਕਿਵੇਂ ਤੁਸੀਂ ਅੱਗੇ ਇਹ ਹੋਰ ਸੇਵਾਵਾਂ ਜਾਰੀ ਰੱਖੋਗੇ?
ਹਾਂਜੀ, ਪਹਿਲਾਂ ਤਾਂ ਅਸੀਂ ਸਭ ਤੋਂ ਪਹਿਲਾਂ ਤਾਂ ਅਸੀਂ ਗੇੜਾ ਲਾਇਆ ਸੀਗਾ, ਸਾਰਾ ਸੋਸ਼ਲ ਮੀਡੀਆ 'ਤੇ ਪਿਆ ਜੀ, ਵੀ ਅਸੀਂ ਪਹਿਲਾਂ ਤਾਂ ਮੱਛਰਦਾਨੀਆਂ ਅਤੇ ਮੱਛਰ ਵਾਲੇ ਕਛੂਏ ਅਤੇ ਪਾਣੀ ਦੀਆਂ ਬੋਤਲਾਂ ਅਤੇ ਇਹ ਚੀਜ਼ਾਂ ਲੈ ਕੇ ਗਏ ਸੀ।
ਹੂੰ ਹੂੰ
ਉਸ ਤੋਂ ਬਾਅਦ ਸਾਨੂੰ ਪਤਾ ਲੱਗਿਆ ਸੀ ਜਦੋਂ ਇੱਧਰ ਆਪਣਾ ਫਿਰੋਜ਼ਪੁਰ ਇਲਾਕੇ ਦੇ ਵਿੱਚ ਗਏ, ਜਿਵੇਂ ਉੱਥੇ ਗੱਟੀ ਰਾਜੋ ਕੇ ਪਿੰਡ ਆ, ਜੋ ਆਸੇ-ਪਾਸੇ ਦੇ ਪਿੰਡ ਨੇ ਉੱਥੇ, ਅਤੇ ਹੈਪੀ ਜੀ ਜਦੋਂ ਉੱਥੇ ਮੰਨ ਲਓ ਬਾਅਦ 'ਚ ਪਤਾ ਲੱਗਿਆ, ਦੂਸਰੀ ਗੇੜੇ ਪਤਾ ਲੱਗਿਆ ਸਾਨੂੰ ਵੀ ਗਊਆਂ ਪੱਠਿਆਂ ਲਈ ਹਰਾ ਚਾਰਾ ਚਾਹੀਦਾ, ਮੱਝਾਂ ਦੇ ਲਈ ਹਰਾ ਚਾਰਾ।
ਜੀ। ਹੂੰ
ਉੱਥੇ ਫਿਰ ਅਸੀਂ ਦਾਣਾ ਲੈ ਕੇ ਗਏ ਅਤੇ ਘਰ ਘਰ ਅਸੀਂ ਦਾਣਾ ਵੰਡਿਆ, ਠੀਕ ਹੈ ਜੀ।
ਜੀ।
ਉਸ ਤੋਂ ਬਾਅਦ ਫਿਰ ਸਾਨੂੰ ਪਤਾ ਲੱਗਿਆ ਵੀ ਜਿਹੜਾ ਪਾਣੀ ਜ਼ਿਆਦਾ ਆਉਣ ਕਰਕੇ ਬਿਮਾਰੀਆਂ ਬਹੁਤ ਲੱਗ ਰਹੀਆਂ ਨੇ, ਕਿਉਂਕਿ ਜਦੋਂ ਇੱਕ ਵਾਰੀ ਪਾਣੀ ਦੇ ਵਿੱਚ ਦੀ ਲੰਘ ਜਾਂਦਾ ਤੀ ਜੀ ਬੰਦਾ, ਉਹਦੇ ਨਾਲ ਦੀ ਨਾਲ ਦੱਦਾਂ ਹੋ ਜਾਂਦੀਆਂ ਸੀ ਅਤੇ ਖੁਰਕ ਪੈ ਜਾਂਦੀ ਤੀ, ਇਹ ਵੀ ਖੁਰਕ ਪੈ ਜਾਂਦੀ।
ਹੂੰ
ਖੁਦ ਸਾਡੇ ਨਾਲ ਇਹ ਵਾਪਰਿਆ ਜੀ।
ਤੁਹਾਡੇ ਵੱਲੋਂ ਉਸ ਤੋਂ ਬਾਅਦ ਡਾਕਟਰ ਦੀ ਟੀਮਾਂ ਨਾਲ ਵੀ ਤੁਹਾਨੂੰ ਉਸ ਤੋਂ ਬਾਅਦ ਉੱਥੇ ਗਿਆ ਗਿਆ, ਲੋੜਵੰਦਾਂ ਨੂੰ ਦਵਾਈਆਂ ਵੀ ਦਿੱਤੀਆਂ ਗਈਆਂ ਨੇ ਤੇ ਉਹਨਾਂ ਦੇ ਇਲਾਜ ਵੀ ਕੀਤੇ ਗਏ ਨੇ।
ਹਾਂਜੀ ਹਾਂਜੀ
ਕਿਵੇਂ ਕਿਸ ਤਰ੍ਹਾਂ ਦੇ ਹਾਲਾਤ ਉਸ ਵੇਲੇ ਬਣੇ ਹੋਏ ਸੀ ਉੱਥੇ?
ਹਾਂਜੀ, ਹਾਲਾਤ ਦੇਖੋ ਜੀ ਬਹੁਤ ਮਾੜੇ ਸੀਗੇ।
ਹੂੰ
ਜਿਹੜਾ ਖੇਤ ਨੀਵੇਂ ਨੇ ਉਹਨਾਂ 'ਚ 10-10 ਫੁੱਟ ਪਾਣੀ ਚੜ੍ਹ ਗਿਆ ਸੀ, ਘਰਾਂ ਦੇ ਵਿੱਚ 5-5 4-4 ਫੁੱਟ ਪਾਣੀ ਚੜ੍ਹ ਗਿਆ ਸੀ, ਸਮਾਨ ਬਿਲਕੁਲ ਲੋਕਾਂ ਦਾ ਖਰਾਬ ਹੋ ਚੁੱਕਿਆ ਸੀ, ਬਿਮਾਰੀਆਂ ਬਹੁਤ ਸੀ। ਫਿਰ ਅਸੀਂ ਜਦੋਂ ਸਾਡਾ ਤੀਸਰਾ ਗੇੜਾ, ਉਸ ਤੋਂ ਬਾਅਦ ਅਸੀਂ ਤੀਸਰੇ ਗੇੜੇ ਤੋਂ ਬਾਅਦ ਤਾਂ ਲਗਾਤਾਰ ਹੀ ਮੈਡੀਕਲ ਸੇਵਾਵਾਂ ਨੇ।
ਹੂੰ ਜੀ।
ਤੀਸਰੇ ਗੇੜੇ ਦੇ ਵਿੱਚ ਅਸੀਂ ਫਿਰੋਜ਼ਪੁਰ ਇਲਾਕਾ ਕਵਰ ਕੀਤਾ, ਜਿਹਦੇ ਵਿੱਚ ਅਸੀਂ ਮੈਡੀਕਲ ਸਹੂਲਤਾਂ ਲੈ ਕੇ ਗਏ ਜੀ। ਸਾਡੇ ਕੋਲੇ MBBS doctor, MD medicine doctor, proper staff, ਤੇ ਸਾਡੇ ਕੋਲੇ ਇਹ ਕਹਿ ਲਓ ਵੀ ਤੁਰੇ ਫਿਰਦੇ ਹਸਪੀਟਲ ਦੀ, ਸਾਡੇ ਕੋਲੇ ਐਂਬੂਲੈਂਸਾਂ ਦੇ ਵਿੱਚ ਵੈਂਟੀਲੇਟਰ, ਆਕਸੀਜਨ ਦਾ ਪ੍ਰਬੰਧ ਤੇ ਹੈਪੀ ਜੀ ਟੋਟਲ ਸਾਡੇ ਕੋਲੇ ਸਹੂਲਤ ਤੀ।
ਹੂੰ। ਏ ਤੋਂ ਲੈ ਕੇ ਜ਼ੈਡ ਤੱਕ ਸਾਰੀਆਂ ਸਹੂਲਤਾਂ ਸੀ।
ਹਾਂਜੀ ਹਾਂਜੀ, ਦੇਖੋ ਅਸੀਂ ਜੀ ਬੀਪੀ ਚੈੱਕ, ਪਲਸ, ਆਕਸੀਜਨ ਤੇ ਆਪਣਾ ਸ਼ੂਗਰ, ਬੁਖਾਰ, ਟੋਟਲ ਸਾਰੀਆਂ ਚੀਜ਼ਾਂ ਚੈੱਕ ਕਰਕੇ ਫਿਰ ਅਸੀਂ ਮੈਡੀਸਨ ਦਿੰਦੇ ਸੀ।
ਹੂੰ ਜੀ।
ਪਿੰਡਾਂ ਦੇ ਵਿੱਚ ਅਸੀਂ ਕੈਂਪ ਵੀ ਲਾਏ ਨੇ ਜੀ। ਜਿਵੇਂ ਮੰਨ ਲਓ ਕੋਈ ਗਰੀਬ ਬਸਤੀ ਸੀਗੀ, ਉੱਥੇ ਅਸੀਂ ਇੱਕ ਜਗ੍ਹਾ ਕੋਈ ਧਰਮਸ਼ਾਲਾ ਗੁਰੂ ਘਰ ਦੇ ਵਿੱਚ ਕੈਂਪ ਲਾ ਲੈਂਦੇ ਸੀ, ਤਾਂ ਸਾਰਾ ਪਿੰਡ ਨੂੰ ਉੱਥੇ ਹੋਕਾ ਦੇ ਦਿੰਦੇ ਸੀਗੇ, ਤਾਂ ਸਾਰਾ ਪਿੰਡ ਉੱਥੇ ਇਕੱਠਾ ਹੋ ਕੇ ਦਵਾਈਆਂ ਲੈ ਕੇ ਜਾਂਦਾ ਸੀ।
ਹੂੰ।
ਬਾਕੀ ਹੈਪੀ ਜੀ ਸਾਡੇ ਕੋਲੇ ਬੱਚਿਆਂ ਦੀਆਂ ਦਵਾਈਆਂ, ਠੀਕ ਹੈ ਜੀ, ਤੇ ਆਪਣਾ ਬੱਚਿਆਂ ਦੇ ਮੰਨ ਲਓ ਡੈਪਰ, ਕੋਈ ਲੇਡੀਜ਼ ਮੰਨ ਲਓ ਜੋ ਵੀ ਕੋਈ ਗੁਪਤ ਦਵਾਈਆਂ ਦੀ, ਇਹ ਚੀਜ਼ ਇਹ ਤੋਂ ਲੈ ਕੇ ਜ਼ੈਡ ਤੱਕ ਅਸੀਂ ਹਰੇਕ ਦਵਾਈ ਦਿੱਤੀ ਹੈ ਜੀ।
ਏ ਤੋਂ ਲੈ ਕੇ ਜ਼ੈਡ ਤੱਕ ਸਾਰਾ ਸਮਾਨ। ਹੂੰ।
ਤੇ ਇਹ ਜਿਹੜੀਆਂ ਵੀ ਕਾਰਜ ਤੀ ਦਾਨੀ ਵੀਰਾਂ ਦੇ ਸਹਿਯੋਗ ਨਾਲ ਚੱਲੇ ਨੇ ਜੀ।
ਤੇ ਪੰਮਾ ਜੀ, ਹੁਣ ਤੁਸੀਂ ਆ ਪਿਛਲੇ ਦਿਨ ਕੱਲ੍ਹ ਵੀ ਉੱਥੇ ਜਾ ਕੇ ਆਏ ਹੋ ਤੇ ਅੱਗੇ ਵੀ ਤੁਸੀਂ ਹੁਣ ਸੇਵਾਵਾਂ ਲੈ ਕੇ ਜਾਣੀਆਂ ਨੇ, ਕਿਹੜੀਆਂ ਕਿਹੜੀਆਂ ਚੀਜ਼ਾਂ ਦੀ ਉੱਥੇ ਜ਼ਿਆਦਾ ਲੋੜ ਆ ਕਿ ਹੁਣ ਜਿਵੇਂ ਤੁਸੀਂ ਅੱਜ ਕੱਲ੍ਹ ਲੋਕੇਸ਼ਨ ਲਾਈਵ ਜਾ ਕੇ ਉੱਥੇ ਦੇਖ ਕੇ ਆਏ ਹੋ?
ਹਾਂਜੀ, ਅਸੀਂ ਆਪਣਾ ਫਿਰੋਜ਼ਪੁਰ ਇਲਾਕੇ ਦੇ ਵਿੱਚ ਮੰਨ ਲਓ ਪਾਣੀ ਸੁੱਕ ਚੁੱਕਿਆ ਜੀ, ਆਸੇ-ਪਾਸੇ ਦਾ ਸੜਕਾਂ ਵਿਹਲੀਆਂ ਹੋ ਗਈਆਂ, ਪਰ ਜਿਹੜਾ ਖੇਤਾਂ ਦੇ ਵਿੱਚ ਪਾਣੀ ਹਲੇ ਕੁਝ ਖੜਾ, ਜਿਹੜਾ ਪਾਣੀ ਖੇਤਾਂ ਦੇ ਵਿੱਚ ਹਲੇ ਖੜਾ ਜੀ।
ਹੂੰ। ਅੱਛਾ, ਪਾਣੀ ਹਜੇ ਖੜਾ ਉੱਥੇ,
ਜਿਹੜੇ ਖੇਤਾਂ ਦੇ ਵਿੱਚ ਪਾਣੀ ਹੈ ਹੈਪੀ ਜੋ ਬਿਲਕੁਲ ਕਾਲਾ ਹੋ ਚੁੱਕਿਆ, ਜਿਹੜੀਆਂ ਫਸਲਾਂ ਨੇ ਮਰ ਚੁੱਕੀਆਂ, ਜਿਹੜਾ ਝੋਨਾ ਗਾ ਬਿਲਕੁਲ ਪਰਾਲੀ ਬਣਾਤੀ ਉਹਦੀ, ਤੇ ਉੱਥੇ ਹੁਣ ਪਾਣੀ ਦਾ ਗੰਦੇ ਦਾ ਮੁਸ਼ਕ ਬਹੁਤ ਮਾਰ ਰਿਹਾ, ਜਿਹਦੇ ਕਰਕੇ ਬਿਮਾਰੀਆਂ ਫੈਲ ਰਹੀਆਂ ਨੇ ਜੀ।
ਬਿਮਾਰੀਆਂ ਫੈਲਣ ਦਾ ਵੀ ਡਰ ਆ। ਹੂੰ
ਹੁਣ ਬਿਮਾਰੀਆਂ ਕੀ ਫੈਲ ਰਹੀਆਂ ਉੱਥੇ, ਮੰਨ ਲਓ ਪਿੰਡ ਦੇ ਆਸੇ-ਪਾਸੇ ਖੇਤ ਨੇ, ਪਾਣੀ ਖੜਾ ਗਾ, ਪਾਣੀ ਖੜਨ ਕਰਕੇ ਗੁੰਮਸ ਹੋ ਗਈ, ਠੀਕ ਹੈ ਜੀ।
ਹੂੰ ਹੂੰ
ਉੱਥੇ ਹੁਣ ਖੁਰਕ ਹੋ ਰਹੀ ਹੈ, ਐਲਰਜੀ ਹੋ ਰਹੀ ਹੈ, ਖੰਘ ਜ਼ੁਕਾਮ ਹੋ ਰਿਹਾ, ਬੁਖਾਰ ਹੋ ਰਿਹਾ ਗਾ, ਤੇ ਜ਼ਖਮ ਹੋ ਕੇ ਲੱਤਾਂ ਪੈਰਾਂ ਦੇ ਉੱਤੇ ਫੁੰਸੀਆਂ ਫੁੱਟ ਰਹੀਆਂ ਨੇਗੀਆਂ ਚਿੱਟੇ ਮੂੰਹ ਵਾਲੀਆਂ, ਤੇ ਚਮੜੀ ਦਾ ਰੋਗ ਜ਼ਿਆਦਾ ਹੋ ਰਿਹਾ ਜੀ ਉੱਥੇ, ਇਹ ਚੀਜ਼। ਹੁਣ ਦੂਸਰਾ ਸਵਾਲ ਤੁਹਾਡਾ ਵੀ ਚੀਜ਼ ਕੀ ਚਾਹੀਦੀ ਆ।
ਹੂੰ
ਜਿਵੇਂ ਹੁਣ ਅਸੀਂ ਇੱਧਰ ਆਪਣਾ ਜਲੰਧਰ ਏਰੀਏ ਦਾ ਪਿੰਡ ਤੀ, ਲਾਸਟ ਪਿੰਡ ਤੀਗਾ, ਉਹ ਮੇਰੇ ਹੁਣ ਦਿਮਾਗ ਚੋਂ ਨਿਕਲ ਗਿਆ,
ਜੀ।
ਕੋਈ ਸੰਨਾ ਸੰਨਾ ਪਿੰਡ ਤੀਗਾ, ਜਲੰਧਰ ਏਰੀਏ ਦਾ ਲਾਸਟ ਪਿੰਡ ਤੀ। ਤੇ ਉੱਥੇ ਹੁਣ ਅਸੀਂ ਕੈਂਪ ਲਾ ਕੇ ਆਏ ਜੀ। ਉੱਥੇ ਜਿਹੜਾ ਦਰਿਆਈ ਇਲਾਕਾ ਸੀ, ਹਲੇ ਵੀ ਪਾਣੀ ਉੱਥੇ ਕਦੇ ਚੜ੍ਹ ਜਾਂਦਾ ਕਦੇ ਉਤਰ ਜਾਂਦਾ। ਸਾਡੇ ਦੇਖਦੇ ਦੇਖਦੇ ਬਾਥਰੂਮ ਡਿੱਗੇ ਨੇ। ਇਹ ਹਲੇ ਪਰਸੋਂ ਦੀ ਹੋਈ ਗੱਲ ਆ ਜੀ, ਅੱਜ ਤੁਹਾਡੇ ਸਾਹਮਣੇ 19 ਤਰੀਕ ਆ ਗਈ, 17 ਤਰੀਕ ਦੀ ਗੱਲ ਆ, ਸੰਗਤ ਨੂੰ ਦੱਸਦੀ ਹੈ ਜੀ, 17 ਤਰੀਕ ਦੀ ਗੱਲ ਆ ਗਈ।
ਹੂੰ
ਕੋਈ ਲਹਿਰਾ ਛੰਨਾ ਇਹੋ ਜਿਹਾ ਪਿੰਡ ਤੀਗਾ ਕੋਈ, ਉਹ ਮੈਂ ਇਹਦੇ ਵੀਡੀਓ ਦੇ ਵਿੱਚ ਵੀ ਦੱਸ ਦਾਂਗੇ ਬਾਅਦ ਚ।
ਜੀ।
ਇਹ ਜਿਹੜਾ ਆਪਣਾ ਜਲੰਧਰ ਏਰੀਆ ਦਾ ਲਾਸਟ ਪਿੰਡ ਤੀਗਾ, ਸੰਗਤ ਨੂੰ ਪਹਿਲਾਂ ਵੀ ਦੱਸਿਆ ਹੋਇਆ, ਤੇ ਉਹਦੇ 'ਚ ਅਸੀਂ ਉੱਥੇ ਗਏ, ਉਹਦੇ ਲਵੇ ਜਿਹੜਾ ਦਰਿਆ ਚੱਲਦਾ, ਜਿਹੜੀ ਦਰਿਆ ਦੀ ਪਟੜੀ ਤੀ ਹੈਪੀ ਜੀ, ਉੱਥੇ ਪਾਣੀ ਬਹੁਤ ਚੜ੍ਹ ਕੇ ਆਉਂਦਾ ਸੀਗਾ, ਕਦੇ ਥੱਲੇ ਉਤਰਦਾ ਕਦੇ ਚੜ੍ਹਦਾ ਪਾਣੀ।
ਹਾਂ ਹਾਂ।
ਪਾਣੀ ਨੇ ਜਾਣੀ ਕਿ ਚੀਰ ਚੀਰ ਉਹ ਜਿਹੜਾ ਪਟੜੀ ਤੀ ਉਹਨੂੰ ਚੀਰਦਾ ਆਉਂਦਾ ਸੀਗਾ, ਇੰਨੇ ਮੋਟੇ ਮੋਟੇ ਉੱਥੇ ਉਹਨਾਂ ਨੇ ਸਫੈਦੇ ਡੇਗ ਤੇ। ਫਿਰ ਉੱਥੇ ਪਿੰਡ ਦੀ ਸੰਗਤ ਲੱਗੀ ਹੋਈ ਸੀ, ਫੌਜੀ ਵੀਰ ਵੀ ਲੱਗੇ ਹੋਏ ਸੀ ਉੱਥੇ ਬੰਨ੍ਹ ਲਾਉਣ। ਆ ਪਰਸੋਂ ਦੀ ਗੱਲ ਆ ਸੰਗਤ ਜੀ, ਹਲੇ ਮੰਨ ਲਓ ਵੀ ਜੇ ਤੁਹਾਨੂੰ ਇਹ ਦੱਸ ਦਈਏ ਵੀ ਹਲੇ ਹਾਲਾਤ ਪ੍ਰੋਪਰ ਸੁਧਰੇ ਨਹੀਂ ਹੈਗੇ, ਠੀਕ ਆ ਵੀ ਪਾਣੀ ਸੁੱਕ ਗਿਆ ਪਰ ਖੇਤਾਂ ਦੇ ਵਿੱਚ ਪਾਣੀ ਖੜਾ। ਉਹ ਹੁਣ ਪੂਰੇ ਪਿੰਡ ਨੂੰ ਇਹ ਤੀ ਵੀ ਜੇ ਮਾੜਾ ਜਿਹਾ ਇੱਥੇ ਬੰਨ੍ਹ ਟੁੱਟ ਗਿਆ ਤਾਂ ਸਾਰਾ ਪਿੰਡ ਰੋੜ ਕੇ ਲੈ ਜੂ। 3 ਤੋਂ 4 ਤਾਂ ਘਰ ਡਿੱਗ ਗਏ ਜੀ ਉੱਥੇ, ਠੀਕ ਹੈ, ਜਲੰਧਰ ਏਰੀਆ ਦਾ ਪਿੰਡ ਆ।
ਜੇ ਦੇਖਿਆ ਜਾਵੇ ਲੋੜ ਤਾਂ ਪਾਣੀ ਨਿਕਲਣ ਤੋਂ ਬਾਅਦ ਹੀ ਘਰਾਂ ਨੂੰ ਪੈਣੀ ਆ ਚੀਜ਼ਾਂ ਦੀ, ਬਿਮਾਰੀਆਂ ਹੋ ਗਈਆਂ, ਹੋਰ ਚੀਜ਼ਾਂ ਹੋ ਗਈਆਂ ਘਰ-ਬਾਰ ਦੇ ਲਈ।
ਹਾਂਜੀ ਹੈਪੀ ਜੀ, ਮੈਂ ਤੁਹਾਡਾ ਉਹੀ ਸਵਾਲ ਦਾ ਜਵਾਬ ਦਿੰਦਾ ਵੀ ਉੱਥੇ ਹੁਣ ਕੀ ਚਾਹੀਦਾ।
ਹੂੰ
ਮੈਂ ਸੰਗਤ ਨੂੰ ਦੱਸ ਦਿਆਂ, ਸੰਗਤ ਜੀ ਰਾਸ਼ਨ ਕਿਸੇ ਨੂੰ ਨਹੀਂ ਚਾਹੀਦਾ। ਰਾਸ਼ਨ ਲੋਕਾਂ ਨੇ, ਜੋ ਸੰਗਤ ਆ, ਜੋ ਉੱਥੇ ਹੜ੍ਹ ਪ੍ਰਭਾਵਿਤ ਇਲਾਕੇ ਨੇ, ਦਾਨੀ ਵੀਰਾਂ ਨੇ ਰਾਸ਼ਨ ਵੀ ਇੰਨਾ ਦਿੱਤਾ ਤੇ ਲੋਕਾਂ ਨੇ ਲੈਤਾ ਵੀ ਇੰਨਾ ਵੀ 1 ਸਾਲ ਤੋਂ 1.5 ਸਾਲ ਦਾ ਰਾਸ਼ਨ ਉੱਥੇ ਜਮ੍ਹਾਂ ਹੋ ਗਿਆ ਹੈਪੀ ਜੀ, ਲੋਕਾਂ ਕੋਲੇ ਰਾਸ਼ਨ ਤੋਂ ਜਮ੍ਹਾਂ ਹੋ ਗਿਆ।
ਹੂੰ ਹੂੰ ਅੱਛਾ, ਜਮ੍ਹਾਂ ਹੋ ਗਿਆ
ਇੱਕ ਸੰਗਤ ਨੂੰ ਮੈਂ ਹੋਰ ਦੱਸਦਾ ਵੀ ਪੂਰੀ ਇਨਕੁਆਇਰੀ ਕਰਕੇ ਫੇਰ ਹੀ ਉੱਥੇ ਸਮਾਨ ਦੇਵੋ ਜੀ। ਉੱਥੇ ਹੁਣ ਲੋੜ ਕੀ ਆ? ਬਿਸਤਰਿਆਂ ਦੀ ਲੋੜ ਆ ਜੀ।
ਜੀ।
ਬਿਸਤਰੇ ਰੁੜ ਗਏ ਜੀ, ਪਾਉਣ ਵਾਲੇ ਕੱਪੜੇ ਨਹੀਂ ਹੈਗੇ। ਤੁਸੀਂ ਅਣਸਿਉਂਤੇ ਕੱਪੜੇ ਲੈ ਜਾਓ, ਬੀਬੀਆਂ ਵਾਲੇ ਲੈ ਜਾਓ, ਕੁੜਤੇ ਪਜਾਮੇ ਲੈ ਜਾਓ ਭਰਾਵਾਂ ਵਾਸਤੇ।
ਹੂੰ ਹੂੰ ਹੂੰ
ਫਿਰ ਉੱਥੇ ਜਿਹਦਾ ਕੋਈ ਮਕਾਨ ਡਿੱਗ ਗਿਆ ਸੰਗਤ ਜੀ, ਪੈਸਾ ਨਾ ਦਿਓ, ਤੁਸੀਂ ਸੀਮੈਂਟ ਰੇਤਾ ਦਿਓ, ਬਜਰੀ ਦਿਓ, ਇੱਟਾਂ ਦੇ ਦਿਓ। ਜਾਂ ਮੰਨ ਲਓ ਸਾਡੀ ਵੀਡੀਓ ਕੋਈ ਵੀ ਕਲਾਕਾਰ ਭਰਾ ਸੁਣਦਾ, ਮੰਨ ਲਓ ਉਹਨੇ 1000 ਬੋਰੀ ਟਰੱਕ 'ਚ ਭਰ ਲਿਆ ਸੀਮੈਂਟ ਦੀ, ਉੱਥੋਂ ਦੇ ਪਿੰਡ ਦੇ ਸਰਪੰਚ ਨਾਲ ਗੱਲ ਕਰੇ, ਸਰਪੰਚ ਨਾਲ ਗੱਲ ਕਰਕੇ ਹੈਪੀ ਜੀ ਉਹਦਾ ਮਕਾਨ ਦੀ ਕੰਡੀਸ਼ਨ ਦੇ ਕੇ, ਹਾਂ ਜੀ ਤੁਹਾਨੂੰ 10 ਬੋਰੀਆਂ ਚਾਹੀਦੀਆਂ, ਉਹਦੇ 10 ਬੋਰੀਆਂ ਲਾ ਦੇ, ਜਿਹਨੂੰ 2 ਦੀ ਲੋੜ ਆ 2 ਲਾ ਦੇ।
ਜੀ।
ਠੀਕ ਹੈ ਜੀ, ਵੀ ਸਮਾਨ ਦਿਓ ਸੰਗਤ ਜੀ, ਪੈਸਾ ਨਾ ਦਿਓ, ਸਮਾਨ ਦਿਓ। ਤੁਹਾਡਾ ਪੈਸਾ ਚੀਜ਼ ਵੀ ਸਹੀ ਜਗ੍ਹਾ ਤੇ ਲੱਗੇ, ਤੁਹਾਡਾ ਦਸਵੰਧ ਵੀ ਸਹੀ ਜਗ੍ਹਾ ਤੇ ਲੱਗੇ। ਹੁਣ ਉੱਥੇ ਸੀਮੈਂਟ, ਰੇਤਾ, ਬਜਰੀ ਇਹ ਚੀਜ਼ਾਂ ਦੀ ਲੋੜ ਆ ਜੀ। ਬਾਕੀ ਜਿਹੜੇ ਮੰਨ ਲਓ ਖੇਤ ਨੇਗੇ, ਠੀਕ ਹੈ ਜੀ, ਉਹਨਾਂ ਦੇ ਵਿੱਚ ਘੱਟੋ ਘੱਟ 5-5 10-10 ਫੁੱਟ ਤਾਂ ਰੇਤਾ ਚੜ੍ਹ ਗਿਆ, ਬਰੇਤੀ, ਉਹਨਾਂ ਨੂੰ ਪੱਧਰ ਕਰਨ ਵਾਸਤੇ ਪਿੰਡਾਂ ਦੇ ਵਿੱਚੋਂ ਏਕਾ ਕਰਕੇ ਨੌਜਵਾਨ 10-10 20-20 ਟਰੈਕਟਰ ਲੈ ਕੇ ਜਾਣ, ਆਪਦਾ ਡੀਜ਼ਲ ਖਰਚਾ ਆਪ ਉੱਟਣ, ਪਿੰਡ ਦੇ ਸਰਪੰਚ ਨਾਲ ਗੱਲ ਕਰਨ ਵੀ ਦੱਸੋ ਜੀ ਸਾਨੂੰ ਕਿੰਨੇ ਏਕੜ ਜ਼ਮੀਨ ਪੱਧਰ ਕਰਨੀ ਆ।
ਹੂੰ
ਠੀਕ ਹੈ ਜੀ, ਡੀਜ਼ਲ ਤੇ ਟਰੈਕਟਰਾਂ ਦੀ ਲੋੜ ਆ, ਮੇਨ ਗੱਲ।
ਹੂੰ
ਦੂਸਰਾ ਜਿਹੜੇ ਜੇ ਆਪਾਂ ਜੇ ਦੂਜੇ ਪੱਖ ਕਿ ਨਹੀਂ ਵੀ ਜਿਹੜੀ ਵਿਚਾਰੇ ਦਿਹਾੜੀਦਾਰ ਪਰਿਵਾਰ ਨੇ ਉਹਨਾਂ ਨੂੰ ਕੀ ਚਾਹੀਦਾ, ਜਿਨ੍ਹਾਂ ਕੋਲੇ ਜ਼ਮੀਨ ਹੀ ਨਹੀਂ ਹੈਗੀ ਹੈਪੀ ਜੀ, ਵੀ ਉਹਨਾਂ ਨੂੰ ਕੀ ਚਾਹੀਦਾ?
ਜੀ
ਉਹਨਾਂ ਨੂੰ ਚਾਹੀਦਾ ਭਰਾਵੋ, ਠੀਕ ਹੈ, ਤੁਹਾਨੂੰ ਮੈਂ ਦੱਸਿਆ ਜਿਹਦਾ ਮਕਾਨ ਡਿੱਗ ਗਿਆ ਉਹਨੂੰ ਸੀਮੈਂਟ, ਰੇਤਾ, ਬਜਰੀ, ਇੱਟਾਂ ਦੇ ਦਿਓ। ਉਸ ਤੋਂ ਬਾਅਦ ਜੇ ਆਪਾਂ ਜਮਾਂ ਆਏ ਵੀ ਜਿਹੜੇ ਭਰਾ ਹੋਰ ਸੇਵਾ ਕੁਝ ਕਰਨਾ ਚਾਹੁੰਦੇ ਆ, ਮੰਜੇ ਖਰਾਬ ਹੋ ਗਏ ਜੀ, ਬੈੱਡ ਭਿੱਜ ਗਏ, ਬਿਸਤਰੇ ਭਿੱਜ ਗਏ, ਜਿਵੇਂ ਰਜਾਈਆਂ, ਗਦੈਲੇ, ਸਿਰਹਾਣੇ, ਇਹ ਚੀਜ਼ਾਂ ਦੀ ਲੋੜ ਪਊ ਜੀ। ਪੱਖੇ ਉਹਨਾਂ ਦੇ ਮੱਚ ਗਏ, ਫਰਿੱਜਾਂ ਉਹਨਾਂ ਦੀਆਂ ਮੱਚ ਗਈਆਂ, ਕੂਲਰ ਉਹਨਾਂ ਦੇ ਮੱਚ ਗਏ। ਵੀ ਭਰਾਵੋ ਜਿਹੜਾ ਪਾਉਣ ਵਾਲੇ ਕੱਪੜੇ ਤੋਂ ਲੈ ਕੇ ਜਿਹੜੀ ਵੀ ਕੋਈ ਜ਼ਰੂਰੀ ਵਸਤੂ ਆ, ਇਹ ਚੀਜ਼ਾਂ ਦੀ ਉੱਥੇ ਲੋੜ ਹੀ ਲੋੜ ਆ ਵੀਰੇ। ਗਰੀਬ ਬਸਤੀਆਂ ਦੇ ਵਿੱਚ ਜਾ ਕੇ ਪਤਾ ਕਰੋ ਗਰਾਊਂਡ ਲੈਵਲ ਤੇ, ਇਹੀ ਚੀਜ਼ਾਂ ਦੀ ਲੋੜ ਆ ਬਾਈ ਜੀ। ਹੈਪੀ ਜੀ, ਮੈਂ ਤੁਹਾਨੂੰ ਦੱਸਿਆ ਵੀ ਰਜਾਈਆਂ, ਗਦੈਲੇ, ਸਿਰਹਾਣੇ, ਜੋ ਮੂਹਰੇ ਅੱਗੇ ਸਿਆਲ ਹੁੰਦਾ ਸਿਆਲੂ ਕੱਪੜੇ ਹੋ ਗਏ, ਹੁਣ ਗਰਮੀ ਵਾਲੇ ਹੋ ਗਏ।
ਜੀ। ਹੂੰ ਹੂੰ
ਹੁਣ ਅਸੀਂ ਕਈ ਪਰਿਵਾਰਾਂ ਦੇ ਦੇਖਿਆ ਬਾਈ ਜੀ, ਬੜੇ ਮਾੜੇ ਹਾਲਾਤ ਨੇ, ਉੱਤੇ ਲੈਣ ਨੂੰ ਇੱਕ ਕੰਬਲ ਨਹੀਂ ਹੈਗਾ, ਛੱਤਾਂ ਡਿੱਗ ਗਈਆਂ, ਬਗਲ ਸਾਰਾ ਡਿੱਗ ਗਿਆ, ਇੱਕ ਕਮਰਾ ਰਹਿ ਗਿਆ, ਠੀਕ ਆ। ਤੇ ਬਾਕੀ ਜਿਹੜੀ ਸਭ ਤੋਂ ਅਤੀ ਜ਼ਰੂਰੀ ਹੈਗੀ ਉਹ ਮੈਡੀਸਨ ਦੀ ਜ਼ਰੂਰਤ ਹੈ ਜੀ। ਮੈਡੀਸਨ ਭਾਈ ਕਨ੍ਹਈਆ ਲੋਕ ਸੇਵਾ ਸੁਸਾਇਟੀ ਰਜਿਸਟਰਡ ਬਰਨਾਲਾ ਵੱਲੋਂ ਲਗਾਤਾਰ ਹੀ ਮੈਡੀਕਲ ਦੀਆਂ ਸੇਵਾਵਾਂ ਚੱਲ ਰਹੀਆਂ ਨੇ ਜੀ। ਠੀਕ ਹੈ ਜੀ, ਅੱਜ ਹੀ ਨਹੀਂ ਅਸੀਂ ਗਏ ਨਹੀਂ, ਲਗਾਤਾਰ ਮੈਡੀਕਲ ਸੇਵਾਵਾਂ ਤੇ ਆ ਤੇ ਹੁਣ ਵੀ ਅੱਗੇ ਵੀ ਜਾਰੀ ਨੇ ਮੈਡੀਕਲ ਸੇਵਾਵਾਂ।
ਜੀ।
ਮੈਡੀਕਲ ਸੇਵਾਵਾਂ ਵਾਸਤੇ ਅਸੀਂ ਸੰਗਤ ਨੂੰ ਬੇਨਤੀ ਕਰਦੇ ਹਾਂ ਵੀ ਪੂਰੇ ਪੰਜਾਬ ਦੇ ਵਿੱਚ ਕਦੇ ਵੀ ਤੁਸੀਂ ਕੋਈ ਕੈਂਪ ਲਵਾਉਣਾ ਹੋਵੇ ਮੈਡੀਕਲ ਦਾ, ਜਿੱਥੇ ਕੋਈ ਹੜ੍ਹ ਤੋਂ ਪ੍ਰਭਾਵਿਤ ਇਲਾਕਾ ਹੋਇਆ, ਜਿਹੜਾ ਪਾਣੀ ਦੇ ਕਾਰਨ ਜਿੱਥੇ ਨੁਕਸਾਨ ਹੋਇਆ, ਉਹ ਪੰਜਾਬ ਦੇ ਵਿੱਚ ਕਿਤੇ ਵੀ ਪਾਣੀ ਦਾ ਕੋਈ ਨੁਕਸਾਨ ਹੋਇਆ, ਠੀਕ ਆ, ਜਾਂ ਕਿਸੇ ਵੀ ਤਰ੍ਹਾਂ ਦਾ, ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਤੇ ਅਸੀਂ ਫਿਰ ਵੀ ਅੱਗੇ ਵੀ ਇਹ ਕੈਂਪ ਲਾਵਾਂਗੇ।
ਜੇ ਕਿਤੇ ਵੀ ਕੋਈ ਨੁਕਸਾਨ ਹੁੰਦਾ ਕਹਿੰਦਾ ਕਿਸੇ ਤਰ੍ਹਾਂ ਦਾ।
ਸੇਵਾ ਜਾਰੀ, ਨਿਰੰਤਰ ਜਾਰੀ ਨੇ ਦਾਨੀ ਵੀਰਾਂ ਦੇ ਸਹਿਯੋਗ ਨਾਲ, ਜਿਹਦੇ ਵਿੱਚ ਅਸੀਂ BP, pulse, oxygen ਤੇ ਸਾਰਾ ਚੈੱਕ ਕਰਕੇ ਜੀ, ਸ਼ੂਗਰ ਵਗੈਰਾ ਚੈੱਕ ਕਰਕੇ, ਬੁਖਾਰ, ਫਿਰ ਅਸੀਂ ਮੈਡੀਕਲ ਦਿੰਦੇ ਹਾਂ ਜੀ। ਪ੍ਰੋਪਰ ਸਾਡੇ ਨਾਲ MD medicine, MBBS doctor ਹੁੰਦੇ ਨੇ, ਪ੍ਰੋਪਰ ਸਟਾਫ ਹੁੰਦਾ। ਜੇ ਕੋਈ ਪਿੰਡ ਦੇ ਵਿੱਚ ਕੈਂਪ ਵੀ ਲਾ ਸਕਦੇ ਹਾਂ, ਕੋਈ ਗਰੀਬ ਬਸਤੀ ਆ, ਕੋਈ ਲੋੜਵੰਦ ਨੇ, ਜਿੱਥੇ ਦਿਹਾੜੀਦਾਰ ਪਰਿਵਾਰ ਨੇ, ਉੱਥੇ ਅਸੀਂ ਘਰ ਘਰ ਜਾ ਕੇ ਵੀ ਚੈੱਕਅਪ ਕਰ ਦਾਂਗੇ ਜੀ।
ਪੰਮਾ ਜੀ, ਹੋਰ ਤੁਹਾਡੀ ਸੰਸਥਾ ਵੱਲੋਂ ਕਿਹੜੀਆਂ ਕਿਹੜੀਆਂ ਸੇਵਾਵਾਂ ਜਾਰੀ ਨੇ?
ਹਾਂਜੀ, ਅਸੀਂ ਭਾਈ ਕਨ੍ਹਈਆ ਲੋਕ ਸੇਵਾ ਸੁਸਾਇਟੀ ਲੰਮੇ ਸਮੇਂ ਤੋਂ ਸੇਵਾਵਾਂ ਕਰ ਰਹੀ ਆ ਔਰ ਹਰ ਇਲਾਕੇ ਦੇ ਵਿੱਚ ਵਿਚਰ ਕੇ ਸੇਵਾਵਾਂ ਕਰਦੀ ਆ। ਇੱਕ ਤਾਂ ਭਾਈ ਕਨ੍ਹਈਆ ਲੋਕ ਸੇਵਾ ਸੁਸਾਇਟੀ ਵੱਲੋਂ ਜੀ ਵਿਆਹ ਕੀਤੇ ਜਾਂਦੇ ਨੇ ਲੋੜਵੰਦ ਲੜਕੀਆਂ ਦੇ, ਜਿਵੇਂ ਕਿਸੇ ਦੇ ਕੋਈ ਪਿਤਾ ਦੀ ਡੈਥ ਹੋ ਗਈ, ਕੋਈ ਗਰੀਬ ਪਰਿਵਾਰ ਆ, ਦਿਹਾੜੀਦਾਰ ਪਰਿਵਾਰ ਆਪਣਾ ਨਹੀਂ ਕਰ ਸਕਦਾ, ਵਿਆਹ ਕੀਤੇ ਜਾਂਦੇ ਆ। ਲੋੜਵੰਦ ਪਰਿਵਾਰਾਂ ਨੂੰ ਰਾਸ਼ਨ ਦਿੱਤਾ ਜਾਂਦਾ ਜੀ। ਵਿੱਚ ਇਦਾਂ ਦੇ ਪਰਿਵਾਰਾਂ ਨੂੰ ਰਾਸ਼ਨ ਦਿੱਤਾ ਜਾਂਦਾ ਜੀ ਜਿਹੜੇ ਮੰਨ ਲਓ ਕਿਸੇ ਦੀ ਡੈਥ ਹੋ ਗਈ, ਉਹ ਭੋਗ ਨਹੀਂ ਪਾ ਸਕਦਾ ਜਾਂ ਕੋਈ ਸੰਸਕਾਰ ਨਹੀਂ ਕਰ ਸਕਦਾ ਗਰੀਬ ਬੰਦਾ, ਠੀਕ ਹੈ ਜੀ, ਉਹਦਾ ਸੰਸਕਾਰ ਕਰਵਾਇਆ ਜਾਂਦਾ ਤੇ ਸੰਸਕਾਰ ਦਾ ਖਰਚਾ, ਭੋਗ ਦਾ ਖਰਚਾ, ਜੋ ਵੀ ਰਾਸ਼ਨ ਵਗੈਰਾ ਹੁੰਦਾ ਉਹ ਦਿੱਤਾ ਜਾਂਦਾ। ਫਿਰ ਅੱਖਾਂ ਦੇ ਕੈਂਪ, ਜਿਵੇਂ ਲੈਂਜ ਫ੍ਰੀ ਪਾਉਣੇ, ਦਵਾਈਆਂ ਫ੍ਰੀ ਦੇਣੀਆਂ, ਟੈਸਟ ਫ੍ਰੀ ਕਰਨੇ ਮੈਡੀਕਲ ਸੇਵਾਵਾਂ ਦੇ ਵਿੱਚ, ਠੀਕ ਹੈ ਜੀ। ਤੇ ਬਾਕੀ ਵੱਡੀਆਂ ਵੱਡੀਆਂ ਸੇਵਾਵਾਂ ਦਾਨੀ ਵੀਰਾਂ ਦੇ ਸਹਿਯੋਗ ਨਾਲ ਭਾਈ ਕਨ੍ਹਈਆ ਲੰਮੇ ਸਮੇਂ ਤੋਂ ਕਰਦੀ ਆ ਰਹੀ ਹੈ ਭਾਈ ਕਨ੍ਹਈਆ ਲੋਕ ਸੇਵਾ ਸੁਸਾਇਟੀ।
ਇਹ ਸਨ ਸਾਡੇ ਨਾਲ ਭਾਈ ਕਨ੍ਹਈਆ ਲੋਕ ਸੇਵਾ ਚੈਰੀਟੇਬਲ ਸੁਸਾਇਟੀ ਦੇ ਮੁੱਖ ਸੇਵਾਦਾਰ ਭਾਈ ਪਰਮਜੀਤ ਸਿੰਘ ਪੰਮਾ, ਜਿਨ੍ਹਾਂ ਨੇ ਸਾਨੂੰ ਸਾਰੀ ਜਾਣਕਾਰੀ ਦਿੱਤੀ ਹੜ੍ਹ ਪੀੜਤਾਂ ਲਈ ਤੇ ਆਪਣੀ ਜਿਹੜੀ ਇਹ ਇੱਕ ਚਲਾ ਰਹੇ ਨੇ ਸੰਸਥਾ, ਉਹਦੇ ਲਈ ਵੀ ਤਾਂ ਇਹਨਾਂ ਨੇ ਆਪਣੀ ਜਾਣਕਾਰੀ ਦਿੱਤੀ ਆ ਕਿ ਕਿਹੜੀਆਂ ਕਿਹੜੀਆਂ ਸੇਵਾਵਾਂ ਚੱਲ ਰਹੀਆਂ ਤੇ ਹੜ੍ਹ ਪੀੜਤਾਂ ਨੂੰ ਕਿਹੜੀ ਚੀਜ਼ ਦੀ ਹੁਣ ਜ਼ਿਆਦਾ ਜ਼ਰੂਰਤ ਆ। ਜੇ ਤੁਸੀਂ ਕੋਈ ਵੀ ਚੀਜ਼ ਇਹਨਾਂ ਨੂੰ ਦਾਨ ਦੇਣਾ ਚਾਹੁੰਦੇ ਹੋ ਜਾਂ ਕਿ ਸਿੱਧਾ ਇਹਨਾਂ ਦਾ ਨੰਬਰ ਦੇ ਦਾਂਗੇ ਤੁਹਾਨੂੰ, ਸਿੱਧਾ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਦੇਖਦੇ ਰਹੋ ਸਿਟੀ ਬਰਨਾਲਾ ਨਿਊਜ਼।